ਕੀ ਕਿੰਨਾ ਚਿੱਟਾ ਹੋ ਰਿਹਾ ਘੋੜਾ ਇਹ ਮੌਜੂਦ ਹੈ ਅ ਕੱਲ ਜੀ ਮਿਤੀ 13 5 ਨੂੰ ਇੱਕ ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਸੀ ਉਹਦੇ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ 300 ਗ੍ਰਾਮ ਚਿੱਟਾ ਦੀ ਬਰਾਮਦਗੀ ਕੀਤੀ ਗਈ ਹੈ ਇਹ ਬਰਾਮਦਗੀ ਮੈਡਮ ਹਿਨਾ ਤੁਖਤਾ ਜਿਹੜੇ ਡੀਐਸਪੀ ਰਹਤੀ ਨੇ ਉਹਨਾਂ ਦੀ ਹਾਜ਼ਰੀ ਵਿੱਚ ਕੀਤੀ ਗਈ ਕੌਣ ਰੁਕ ਸੀ ਜੀ ਇਹ ਨਸ਼ਾ ਵਿਚ ਨਾਲੇ ਤਸਕਰ ਹੈ ਜਨ ਇਹ ਇੱਕ ਪੈਡਲਰ ਹੈ ਇਹਦੇ ਕੋਲੇ ਸਮਾਨ ਪਿੱਛੋਂ ਆਂਦਾ ਸੀਗਾ ਤੇ ਇਹਦੇ ਕੋਲੇ ਸਮਾਨ ਕੋਈ ਹੁਣੇ ਹੀ ਦੇ ਕੇ ਗਿਆ ਸੀ ਜੀ ਕਿ ਤਫਤੀਸ਼ ਚੱਲ ਰਹੀ ਆ ਮੁੰਡੇ ਦਾ ਨਾਮ ਹੈ ਸੰਦੀਪ ਸਿੰਘ ਬੋਬੀ ਜਿਹੜਾ ਕਿ ਗੁੱਦਾ ਪਿੰਡ ਦਾ ਰਹਿਣ ਵਾਲਾ ਹੈ ਇਸ ਨੂੰ ਪਹਿਲੇ ਵਿੱਚ ਮਾਮਲਾ ਦਰਜ ਸੰਦੀਪ ਸਿੰਘ ਦਾ ਉੱਤੇ ਕੋਈ ਵੀ ਪ੍ਰੀਵੀਅਸ ਕਸਚਾ ਨਹੀਂ ਹੈ ਜੀ ਕੋਈ ਇਸ ਕੁਛ ਵਿੱਚ ਦੌਰਾਨ ਪਤਾ ਲੱਗਿਆ ਉਹ ਵੀ ਇਹ ਪਹਿਲਾਂ ਵੀ ਕੰਮ ਕਰਦਾ ਹੈ ਜਾਂ ਇਹਦੇ ਹਜੇ ਫਿਲਹਾਲ ਇਹਦਾ ਕੋਈ ਪ੍ਰੀਵੀਅਸ ਰਿਕਾਰਡ ਨਹੀਂ ਹੈ ਤੇ ਕਿੱਥੋਂ ਆਂਦਾ ਸੀ ਤੇ ਕਿੱਥੇ ਵੇਚਦਾ ਸੀ ਇਹ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਤਫਤੀਸ਼ ਵਿੱਚ ਲੈ ਕੇ ਆਵਾਂਗੇ ਅ ਤੇ ਅੱਜ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਸਰ ਖੁਦ ਵੀ ਪੀਂਦਾ ਸੀ ਨਾ ਸ਼ੀਗਰ ਇਹ ਜੀ ਡੋਪ ਟੈਸਟ ਦੇ ਵੀ ਸਾਹਮਣੇ ਆਏਗਾ ਕਿ ਇਹ ਆਪ ਵੀ ਪੀਂਦਾ ਸੀ ਆ ਕਿ ਇਹਦਾ ਵਰਕ ਕੀ ਸਟੇਟਸ ਹੈ ਇਹਦਾ ਸਰ ਬੇਸਿਕ ਕੰਮ ਕੀ ਕਰਦਾ ਹੈ ਇਹ ਜੀ ਹਜੇ ਤਾਂ ਅਨਐਮਪਲੋਇਡ ਹੀ ਸੀ ਉੱਥੇ ਥੋੜਾ ਪਿੰਡ ਦਾ ਰਹਿਣ ਵਾਲਾ ਅੱਗੇ ਜੋ ਵੀ ਅੱਗੇ ਸਾਹਮਣੇ ਆਏਗਾ ਅਸੀਂ ਰਿਪੋਰਟਿਚ ਲੈ ਆਵਾਂ ਐਂਟੀ ਬਾਡੀਜ਼ ਦਾ ਜ਼ਿਆਦਾ ਦੇ ਵਿੱਚ ਇਹ ਕੋਲੇ ਜਿਹੜਾ ਸਿੱਕਾ ਦਾ ਕੀ ਕਾਰਨ ਉਤਰਦਾ ਕਿ ਇਹਦਾ ਬੁਨੀ ਸਰ ਦਾ ਕਰਦੇ ਆਮ ਬੰਦਾ ਨੂੰ ਇਸ ਤਰ੍ਹਾਂ ਬਿਲਕੁਲ ਜੀ ਇਹ ਮਤਲਬ ਮੋਡਲੀ ਉਸ ਚ ਤਾਂ ਇਹ ਪਤਾ ਲੱਗਿਆ ਬਹੁਤ ਹੀ ਛਾਤਰ ਕਿਸਮ ਦਾ ਇਨਸਾਨ ਹੈ ਇਹ ਬੜੇ ਅਸੂਸ ਸਮਝ ਕੇ ਜਵਾਬ ਦੇ ਰਿਹਾ ਸਭ ਕੁਝ ਤੇ ਇਹਦੇ ਵਿੱਚ ਸਾਰਾ ਕੁਝ ਤਫਤੀਸ਼ ਕਰਕੇ ਪਤਾ ਲੱਗੇਗਾ ਕਿਉਂਕਿ 300 ਗ੍ਰਾਮ ਬੜੀ ਵੱਡੀ ਰਿਕਵਰੀ ਹੈ ਤੇ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਨੂੰ ਬਠਿੰਡਾ ਪੁਲਿਸ ਵਿਖੇ ਅਕਾਜ਼ ਕਰ ਜਿਹੜੀ ਹਾਸਲ ਹੋਈ ਹੈ 300 ਗ੍ਰਾਮ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਅੱਗੇ ਵੀ ਪੂਰੇ ਢੁਗਾਈ ਨਾਲ ਜਾਂਚ ਕੀਤੀ ਜਾਵੇਗੀ। ਬਿਲਕੁਲ ਜੀ ਸਾਰਾ ਕੁਝ 68 ਅਫ ਦੇ ਅੰਦਰ ਜਿਹੜੇ ਕੇਸ ਬਣਦੇ ਆ ਸਾਰਾ ਕੁਝ ਜਿਹੜੀ ਪ੍ਰਾਪਰਟੀ ਇਹਦੀ ਇਲੀਗਲ ਤਰੀਕੇ ਨਾਲ ਬਣਾਈ ਗਈ ਹੈ ਜੇ ਕਿ ਨਸ਼ੇ ਦੀ ਪ੍ਰੋਸੀਡਿੰਗਸ ਦੇ ਨਾਲ ਇਹਦੀ ਪ੍ਰਾਪਰਟੀ ਕੋਈ ਤਿਆਰ ਕੀਤੀ ਗਈ ਹੈ ਤਾਂ ਉਹ ਸਾਰੀ ਅਟੈਚ ਕਰਕੇ ਉਹਦੇ ਵਿਰੁੱਧ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇੰਨੇ ਕੇਸ ਦਾ ਇਹਦੀ 28 ਸਾਲ ਉਮਰ ਨਾਲ ਇੱਕ ਅਸੀਂ ਸਪਲੈਂਡਰ ਮੋਟਰਸਾਈਕਲ ਵੀ ਨਾਲ ਇਹਦਾ ਜਬਤ ਕੀਤਾ। ਸਰ ਇਹ ਰੈਨ ਵਾਲਾ ਕਿੱਥੋਂ ਦਾ ਜੀ ਇਹ? ਇਸ ਰੂਪਾ ਵਸਤੀ ਹੈ। ਕੁੱਦਾ ਪੜ। ਮੋਟਰਸਾਈਕਲ ਤੇ ਸਵਾਰ ਸੀ ਹਾਂ ਜੀ ਮੋਟਰਸਾਈਕਲ ਤੇ ਸਵਾਰ ਸੀ ਤੇ ਸਰ ਕਿੰਨੇ ਟਾਈਮ ਦਾ ਕਰ ਰਿਆ ਸੀ ਇਹ ਸਪਲਾਈ ਅੱਛਾ ਸਪਲਾਈ ਦਾ ਕਰ ਉਹ ਅਸੀਂ ਦੇਖਾਂਗੇ ਕਿੰਨਾ ਮੈਂ ਜਿਵੇਂ ਦੱਸਿਆ ਕਿ ਪ੍ਰੀਵੀਅਸ ਇਸ ਤੇ ਕੋਈ ਐਫ ਆਈ ਆਰ ਨਹੀਂ ਹੈ ਪ੍ਰੀਵੀਅਸ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਮੇਰੇ ਉੱਤੇ ਕੋਈ ਐਫ ਆਈ ਆਰ ਹੋਈ ਰਿਕਾਰਡ ਤੇ ਪੇਸ਼ ਕਰ ਦਿੱਤਾਗੇ ਕੋਰਟ ਸਾਹਦੇ ਪੇਸ਼ ਕਰਕੇ ਅਧਿਮਾਨ ਰਾਸਿਲ ਕਰਾਂਗੇ ਫਿਰ ਅੱਗੇ ਜੋ ਵੀ ਪੁੱਛਕਿਛ ਅਸੀਂ ਅਮਨ ਚਲਿਆਵਾਂ ਸਰ ਡੀ ਜੀ ਵੀ ਪੰਜਾਬ ਗੌਰਵ ਜੱਤਵ ਨੇ ਇੱਕ 31 ਮਈ ਟੈਟ ਲੈਂਡ ਦਿੱਤੀ ਹੈ ਜੀ ਪੰਜਾਬ ਚ ਦੱਸ਼ਾ ਬੁਖਤ ਹੋ ਜਾਣਾ ਪੰਜਾਬ ਤੇ ਬਠਿੰਡਾ ਦੀ ਗੱਲ ਕਰੀਏ ਤਾਂ ਕੀ ਲੱਗਦਾ ਹੈ 31 ਮਈ ਤੱਕ ਬਠਿੰਡਾ ਪਹੁੰਚ